ਪਟਾਰਾ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਤੇ ਆਪਾਂ ਖੜੇ ਹਾਂ ਸਾਲਾਨਾ ਜੋੜ ਮੇਲਾ ਨਥਾਣੇ ਦੇ ਵਿੱਚ ਤੇ ਇੱਕ ਵੀਰ ਆਪਣੇ ਕੋਲੇ ਦਰਸ਼ਨ ਕਰਦੇ ਆ ਗੁਰਧਾਮਾਂ ਦੀ, ਉਹ ਆਪਣੇ ਕੋਲੇ ਪਹੁੰਚੇ ਨੇ ਨਥਾਣੇ ਜੋੜ ਮੇਲੇ ਤੇ। ਤੇ ਵੀਰੇ ਨਾਲ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿਸ ਤੋਂ ਦੇ ਰਹਿਣ ਵਾਲੇ ਨੇ ਤੇ ਕਿਹੜੇ ਕਿਹੜੇ ਸਥਾਨਾਂ ਦੇ ਇਹ ਦਰਸ਼ਨ ਕਰ ਚੁੱਕੇ ਨੇ ਤੇ ਕਿੰਨੇ ਸਮੇਂ ਦਾ ਇਹਨਾਂ ਦਾ ਟੂਰ ਹੈਗਾ, ਇਹ ਕਿੰਨੇ ਚਿਰ ਵਿੱਚ ਕੰਪਲੀਟ ਹੋ ਜਾਊਗਾ। ਤੇ ਵੀਰੇ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਅਹ ਕਿਹੜੀ ਜਗ੍ਹਾ ਤੋਂ ਰਹਿਣ ਵਾਲੇ ਤੁਸੀਂ ਵੀਰੇ?
ਮੈਂ ਜੀ ਮੋਗਾ ਡਿਸਟ੍ਰਿਕਟ ਧਰਮਕੋਟ ਤੋਂ ਹਾਂ ਜੀ ਤੇ ਮੋਗੇ ਤੋਂ ਪੰਦਰਾਂ ਕਿਲੋਮੀਟਰ ਸਾਈਡ ਤੇ ਧਰਮਕੋਟ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਇਹ ਸੇਵਾ ਯਾਤਰਾ ਜੀ ਅੱਜ ਤੋਂ ਤੇਰਾਂ ਦਿਨ ਸ਼- ਪਹਿਲਾਂ ਸ਼ੁਰੂ ਕੀਤੀ ਹੈ ਜੀ।
ਠੀਕ ਹੈ ਜੀ।
ਪਹਿਲਾਂ ਅਨੰਦਪੁਰ ਸਾਹਿਬ ਅਕਾਲ ਤਖਤ, ਫਿਰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜੀ ਤੇ ਬਾਬਾ ਬੁੱਢਾ ਜੀ ਦੇ, ਉੱਥੋਂ ਬਾਅਦ ਆ ਕੇ ਇੱਕ ਦਿਨ ਦੀ ਰੈਸਟ ਕਰਕੇ ਤੇ ਹੁਣ ਅਕਾਲ ਤਖਤ ਸਾਹਿਬ ਕੀ ਤਲਵੰਡੀ ਜੀ।
ਠੀਕ ਹੈ ਜੀ।
ਤੇ
ਕਿੰਨੇ ਦਿਨ ਤੁਹਾਡਾ ਇਹ ਚੱਲਦਿਆਂ ਨੂੰ ਟੂਰ ਹੋ ਚੁੱਕਿਆ, ਕਿੰਨੇ ਦਿਨ ਹੋ ਚੁੱਕੇ ਨੇ?
ਹਾਂ, ਅੱਜ ਤੇਰਾਂ ਦਿਨ ਹੋ ਚੁੱਕੇ ਨੇ।
ਤੇਰਾਂ ਦਿਨ ਹੋ ਚੁੱਕੇ ਜੀ।
ਹਾਂਜੀ, ਤੇਰਾਂ ਦਿਨ ਹੋ ਚੁੱਕੇ ਨੇ ਤੇ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਸਾਥ ਮਿਲ ਰਿਹਾ ਜੀ ਸਾਰਿਆਂ ਦਾ।
ਠੀਕ ਹੈ ਜੀ।
ਤੇ ਉਹ ਕੋਸ਼ਿਸ਼ ਇਹੀ ਹੈ ਵੀ ਆਪਣੀ ਸਿੱਖੀ ਪ੍ਰਮੋਟ ਹੋਵੇ ਤੋ ਅੱਜ ਦੀ ਜੋ ਜਨਰੇਸ਼ਨ ਨੂੰ ਆਪਣੇ ਜੋ ਇਤਿਹਾਸਕ ਸਥਾਨ ਨੇ ਉਹਨਾਂ ਬਾਰੇ ਪਤਾ ਲੱਗੇ ਤੇ ਅ, ਸਿੱਖੀ ਵੱਲ ਜੁੜਨ ਸਾਰੇ ਨੌਜਵਾਨ ਜੋ ਅੱਜ ਇਸ ਸਿੱਖੀ ਤੋਂ ਵਾਂਝੇ ਨੇ।
ਸਿੱਖੀ ਵਾਲੇ।
ਤੇ ਇਹੀ ਕੋਸ਼ਿਸ਼ ਆ ਵੀ ਵੱਧ ਤੋਂ ਵੱਧ ਦੁਨੀਆਦਾਰੀ ਦੇ ਵਿੱਚ ਪਤਾ ਲੱਗੇ।
ਠੀਕ ਹੈ ਜੀ। ਤੇ ਆਪਣਾ ਪ੍ਰੋਫੈਸ਼ਨਲ ਕੰਮ ਕੀ ਹੈ ਵੀਰੇ?
ਮੈਂ ਬਾਈ ਪ੍ਰੋਫੈਸ਼ਨ ਫੋਟੋਗ੍ਰਾਫੀ ਕਰਦਾ ਜੀ।
ਫੋਟੋਗ੍ਰਾਫੀ।
ਹਾਂਜੀ, ਮੈਂ ਆਪਦੇ ਸ਼ਾਪ ਓਨਰ ਹਾਂ ਜੀ ਤੇ ਬਾਕੀ ਹੁਣ ਮੇਰਾ ਜੋ ਵਰਕ ਆ ਜੋ ਸੱਤ ਮਹੀਨੇ ਹੁਣ ਆਫ ਆ ਜੀ, ਤੇ ਇਸ ਕਰਕੇ ਫਿਰ ਮੈਂ ਯਾਤਰਾ ਸ਼ੁਰੂ ਕੀਤੀ ਜੀ।
ਇਹ ਕਿੰਨੇ ਚਿਰ ਚ ਤੁਹਾਡੀ ਯਾਤਰਾ ਜਿਹੜੀ ਕੰਪਲੀਟ? ਹੁਣ ਤੁਸੀਂ ਇਸ ਤੋਂ ਬਾਅਦ ਤਲਵੰਡੀ ਸਾਬੋ ਤੇ ਉਸ ਤੋਂ ਬਾਅਦ ਹਜੂਰ ਸਾਹਿਬ ਜੀ।
ਹਾਂਜੀ, ਇਸ ਤੋਂ ਬਾਅਦ ਹੀ ਮੈਂ ਹਜ਼ੂਰ ਸਾਹਿਬ ਨੂੰ। ਹਾਂਜੀ, ਹਜ਼ੂਰ ਸਾਹਿਬ ਤੋਂ ਲੱਗ ਹੀ ਜਾਣੇ ਸੱਠ ਕੁ ਦਿਨ ਜੀ।
ਸੱਠ ਦਿਨ ਜੀ।
ਹਾਂਜੀ, ਫਿਰ ਉਸ ਤੋਂ ਬਾਅਦ ਪਟਨਾ ਸਾਹਿਬ ਜੀ।
ਪਟਨਾ ਸਾਹਿਬ।
ਹਾਂਜੀ, ਫਿਰ ਜੋ ਪੰਜਾਬ ਦੇ ਵਿੱਚ ਆਪਣੇ ਇਤਿਹਾਸਕ ਸਥਾਨ ਨੇ ਤੇ ਉੱਥੋਂ ਦੀ ਯਾਤਰਾ ਜੀ।
ਠੀਕ ਹੈ ਜੀ। ਸਤਿ ਸ੍ਰੀ ਅਕਾਲ।
ਹਾਂਜੀ।
ਵੀਰੇ ਆਪਣੇ ਜੋ ਵੀ ਗੁਰਧਾਮਾਂ ਦੇ ਦਰਸ਼ਨ ਕਰਾਉਣਗੇ, ਇਹਨਾਂ ਦਾ ਚੈਨਲ ਮੇਰਾ ਦੇਸ਼ ਪੰਜਾਬ ਸਬਸਕ੍ਰਾਈਬ ਕਰ ਲਿਓ। ਔਰ ਦੋਸਤੋ, ਵੀਰਾ ਗੁਰਸਿੱਖੀ ਵਾਸਤੇ ਤੁਹਾਨੂੰ ਜਿਹੜੇ ਜਿਹੜੇ ਦਰਸ਼ਨ ਕਰਾਉਣਗੇ, ਗੁਰਸਿੱਖੀ ਨਾਲ ਜੋੜ ਰਹੇ ਨੇ ਤੇ ਦਰਸ਼ਨ ਕਰੋ ਜਰੂਰ। ਤੇ ਅੱਗੇ ਹੁਣ ਤਲਵੰਡੀ ਸਾਬੋ, ਉਸ ਤੋਂ ਬਾਅਦ ਚ ਹਜੂਰ ਸਾਹਿਬ, ਫਿਰ ਪਟਨਾ ਸਾਹਿਬ ਦਰਸ਼ਨ ਕਰਾਉਣਗੇ। ਇਸੇ ਤਰ੍ਹਾਂ ਹੀ ਜੁੜੇ ਰਹੋ ਚੈਨਲ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰ ਦਿਓ। ਮਿਲਦੇ ਹਾਂ ਫਿਰ ਅਗਲੀ ਨੈਕਸਟ ਵੀਡੀਓ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।